ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਨੂੰ ਹੈਲੋ ਵਿੱਚ ਢਾਲਿਆ ਫੇਰ ਅਸੀਂ ਪੱਗ ਨੂੰ ਟਰਬਨ ਬਣਾ ਲਿਆ ਚੀੜੀ ਨਹੀਂ ਬੇਟਾ ਸਪੈਰੋ ਬੋਲਿਆ ਕਰ ਤੀਰ ਦੇ ਇਨਸਾਨ ਨੂੰ ਤੂੰ ਐਰੋ ਬੋਲਿਆ ਕਰ ਬਸਤਾ ਨਹੀਂ ਕਹਿਣਾ ਇਹ ਬੈਗ ਹੁੰਦਾ ਏ ਟੇਡਾ ਮੇਡਾ ਇੰਗਲਿਸ਼ ਚ ਤੇ ਜਿਗਜੈਗ ਹੁੰਦਾ ਏ ਜਹਾਜ਼ ਨੂੰ ਪਲੇਨ ਕਹਿਣਾ ਰੇਲ ਨੂੰ ਟ੍ਰੇਨ ਕਹਿਣਾ ਹਾਸੇ ਨੂੰ ਸਮਾਈਲ ਤੇ ਦਿਮਾਗ ਨੂੰ ਬ੍ਰੇਨ ਕਹਿਣਾ ਅੱਖਾਂ ਹੋਈਆਂ ਆਈਜ਼ ਤੇ ਨੱਕ ਹੁਣ ਨੋਜ਼ ਹੋਇਆ ਕੁਲਫੀ ਆਈਸਕ੍ਰੀਮ ਤੇ ਗੁਲਾਬ ਰੈੱਡ ਰੋਜ਼ ਹੋਇਆ ਫੁਟਾ ਸਕੇਲ ਹੋਇਆ ਤੇ ਪ੍ਰਕਾਰ ਕਪਾਸ ਜੀ ਅਜੇ ਵੀ ਪੰਜਾਬੀ ਨੂੰ ਬਚਾਉਣ ਦੀ ਹੈ ਆਸ ਜੀ ਸੋਪਨਰ ਬਣ ਕੇ ਜਿਹੜੇ ਸੀ ਪੈਨਸਲ ਤਰਾਸ ਜੀ ਰਾਈਟ ਤੇ ਲੈਫਟ ਹੋ ਗਏ ਸੱਜੇ ਅਤੇ ਖੱਬੇ ਜੀ ਬਣ ਗਏ ਜਿਓਮੈਟਰੀ ਡਰਾਇੰਗ ਵਾਲੇ ਡੱਬੇ ਜੀ ਬੱਚੇ ਵੀ ਪੰਜਾਬੀ ਵਾਲਾ ਬੋਝ ਨਹੀਂ ਜ਼ਹਾਰਦੇ ਭਾ ਸਾਨੂੰ ਬਗਾਨੇ ਨਹੀਂ ਆਪਣੇ ਹੀ ਮਾਰਦੇ ਜੇ ਬੱਚਾ ਬੋਲੇ ਪੰਜਾਬੀ ਤਾਂ ਸਾਡੀ ਸਾਨ ਘੜਦੀ ਉੰਜ ਪੰਜਾਬੀ ਨੂੰ ਖਤਰਾ ਏ ਸਾਡੀ ਜਾਨ ਘੜਦੀ ਆਪਣੇ ਹੀ ਅੰਤ ਵਿੱਚ ਆਪਣੇ ਨੂੰ ਅੱਗ ਲਾਉਂਦੇ ਨੇ ਜੇ ਕੋਈ ਬੋਲੇ ਪੰਜਾਬੀ ਉਹਨੂੰ ਦੇਸੀ ਕਹਿ ਕੇ ਚੜਾਉਂਦੇ ਨੇ